ਪੰਜਾਬ 'ਚ ਨਵੀਂ ਸਿਆਸੀ ਪਾਰਟੀ ਦਾ ਐਲਾਨ ਹੋਇਆ ਹੈ। ਕ੍ਰਿਸਚੀਅਨ ਨੈਸ਼ਨਲ ਫਰੰਟ ਨੇ 2027 ਦੇ ਵਿੱਚ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਮਸੀਹ ਭਾਈਚਾਰੇ ਦੇ ਵੱਲੋਂ gurdaspur ਦੇ ਪਿੰਡ ਧਾਰੀਵਾਲ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ, ਜਿੱਥੇ ਕੌਮੀ ਪ੍ਰਧਾਨ ਲਾਰੈਂਸ ਚੌਧਰੀ ਨੇ ਐਲਾਨ ਕੀਤਾ ਕਿ ਕ੍ਰਿਸਚੀਅਨ ਨੈਸ਼ਨਲ ਫਰੰਟ ਪਾਰਟੀ 2027 ਦੇ ਵਿੱਚ ਚੋਣਾਂ ਲੜੇਗੀ ਤੇ 2027 ਦੇ ਵਿੱਚ ਇਸ ਪਾਰਟੀ ਦੇ ਵੱਲੋਂ ਕਰੀਬ 15 ਤੋਂ 20 ਸੀਟਾਂ ਦੇ ਉੱਤੇ ਜਿਹੜੀ ਚੋਣ ਹੈ ਉਹ ਲੜੀ ਜਾਵੇਗੀ। ਨਾਲ ਹੀ ਲਾਰੈਂਸ ਚੌਧਰੀ ਨੇ ਕਿਹਾ ਕਿ ਮਸੀਹ ਭਾਈਚਾਰੇ ਨੂੰ ਵੋਟ ਬੈਂਕ ਵਜੋਂ ਵਰਤਿਆ ਜਾਂਦਾ ਹੈ, ਪਰ ਉਹਨਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਜਾਂਦਾ, ਜਿਸ ਕਰਕੇ ਉਹਨਾਂ ਨੇ ਹੁਣ ਇਹ ਵੱਡਾ ਫੈਸਲਾ ਲਿਆ ਕਿ ਉਹਨਾਂ ਦੇ ਵੱਲੋਂ ਇੱਕ ਆਪਣੀ ਪਾਰਟੀ ਬਣਾਈ ਜਾਵੇਗੀ, ਜਿਸ ਦਾ ਨਾਮ ਕ੍ਰਿਸਚੀਅਨ ਨੈਸ਼ਨਲ ਫਰੰਟ ਰੱਖਿਆ ਹੈ ਤੇ ਇਹ 2027 ਦੇ ਵਿੱਚ ਚੋਣਾਂ ਲੜੇਗੀ, ਜੋ ਕਿ ਮਸੀਹ ਭਾਈਚਾਰੇ ਦੀਆਂ ਮੁਸੀਬਤਾਂ ਨੇ, ਜੋ ਮੁਸ਼ਕਲਾਂ ਨੂੰ ਉਹਨਾਂ ਦਾ ਹੱਲ ਕੀਤਾ ਜਾਵੇਗਾ।
ਕਿ ਅਸੀਂ ਜਲਦ political party ਬਣਾ ਕੇ ਅਸੀਂ 27 ਦੀਆਂ ਵਿਧਾਨ ਸਭਾ ਚੋਣਾਂ ਲੜਾਂਗੇ ਔਰ ਆਪਣੇ ਬੰਦੇ ਜਿਹੜੇ ਆ, ਅਸੀਂ ਲਗਭਗ 117 ਸੀਟਾਂ ਤੇ ਨਹੀਂ, ਅਸੀਂ ਘੱਟੋ ਘੱਟ 50 ਸੀਟਾਂ ਤੇ, ਜਿੱਥੇ ਕਿ ਸਾਡੀ ਮੈਜੋਰਟੀ ਆ, ਅਸੀਂ ਆਪਣੇ ਬੰਦੇ ਖੜੇ ਕਰਕੇ ਇਲੈਕਸ਼ਨ ਲੜਾਂਗੇ। ਔਰ I hope ਕਿ ਅਗਰ ਅਸੀਂ ਉਹ ਇਲੈਕਸ਼ਨ 'ਚ ਅਸੀਂ 10 5 ਸੀਟਾਂ ਵੀ ਜਿੱਤ ਗਏ ਤੇ ਸਾਡੀ ਆਵਾਜ਼ ਅਸੈਂਬਲੀ ਔਰ ਪਾਰਲੀਮੈਂਟ 'ਚ ਵੀ ਜਾਏਗੀ।